ਇਹ ਹੜ੍ਹ ਤਾਂ ਚਲੋ ਕੁਦਰਤ ਦੀ ਮਾਰ ਸੀ, ਪਰ ਇਹਦੇ 'ਚ ਵੱਡੀ ਸਰਕਾਰ ਦੀ ਫੇਲੀਅਰ ਆ। ਇੱਥੇ ਦੇਸ਼ ਇਕੱਠਾ ਪੰਜਾਬ ਦੇ ਨਾਲ, ਸਰਕਾਰ ਨਜ਼ਰ ਨਹੀਂ ਆ ਰਹੀ, ਨਾ ਪੰਜਾਬ ਦੀ ਨਾ ਸੈਂਟਰ ਦੀ। ਸਰਕਾਰ ਤੇ ਗਈ ਗਈ ਆ, ਸਰਕਾਰ ਤੇ ਖਤਮ ਆ, ਪਰ ਪੰਜਾਬੀਓ ਭਾਈਚਾਰਾ ਦਿਖਾਓ, ਇਹ ਪਿੰਡ ਬਚਾ ਲਈਏ, ਕਿਤੇ ਇਹ ਨਾ ਹੋਵੇ ਪੰਜਾਬ ਦੇ ਨਕਸ਼ੇ ਚੋਂ ਇੱਕ ਪਿੰਡ ਦਰਿਆ ਦੀ ਭੇਟ ਚੜ ਜਾਵੇ ਸਾਡਾ। ਉਹ ਤਾਂ ਅੱਜ ਤੋਂ 4 ਦਿਨ ਪਹਿਲਾਂ ਆਇਆ ਸੀ ਭਗਵੰਤ ਮਾਨ ਇਸੇ ਗੱਟੀ ਰਾਜੋਕੇ ਪਿੰਡ 'ਚ, ਪੰਜ ਛੇ ਬੋਟਾਂ ਲੈ ਕੇ ਆਇਆ ਇਹੋ ਜੀਆਂ ਆ ਕਿਸ਼ਤੀਆਂ। ਆਮ ਲੋਕਾਂ ਦਾ ਰਸਤਾ ਪੁਲਿਸ ਨੇ ਬੰਦ ਕਰਤਾ 7 ਘੰਟੇ। ਮੈਂ ਖੁਦ ਰਾਸ਼ਨ ਲੈ ਕੇ ਚਾਰ ਟਰਾਲੀਆਂ ਆਇਆ ਸੀ, ਮੇਰੀਆਂ ਟਰਾਲੀਆਂ ਪਿੱਛੇ ਰੋਕਤੀਆਂ ਇਹਨਾਂ ਨੇ। ਇੱਥੇ ਲਿਆ ਕੇ ਪਿਕਨਿਕ ਕਰਕੇ ਗਿਆ ਆਪਦੇ ਪਰਿਵਾਰ ਨਾਲ ਪੂਰੀ।
ਇੰਜੋਏ ਕਰਕੇ ਗਿਆ।
ਇੰਜੋਏ। ਔਰ ਅੱਗੇ ਉਸ ਪਿੰਡ 'ਚ ਨਹੀਂ ਗਿਆ, ਜਿਹੜਾ ਟੇਂਡੀ ਵਾਲਾ ਪਿੰਡ ਆ। ਇੱਕ ਲੇਡੀਜ਼ ਪਤਾ ਨਹੀਂ ਕਿੱਥੋਂ ਹਾਇਰ ਕੀਤੀ ਸੀ ਉਹਨੇ, ਉਹਨਾਂ ਦੀ ਪਾਰਟੀ ਦੀ ਕੋਈ ਵਰਕਰ ਸੀਗੀ, ਉਹਨੂੰ ਲਿਆ ਕੇ ਇੱਥੇ ਡਰਾਮੇਬਾਜ਼ੀ ਕਰਕੇ ਅੱਖਾਂ 'ਚੋਂ ਅੱਥਰੂ, ਜਿੱਦਾਂ ਕਿ ਉਹ ਸਟੇਜ ਤੇ ਕਰਦਾ ਹੁੰਦਾ। ਉਹਦੀ ਜਿਹੜੀ ਉਹ ਡਰਾਮੇਬਾਜ਼ੀ ਕਰਦਾ ਸੀਗਾ, ਉਹਨੇ ਆਪਣੀ ਡਰਾਮੇਬਾਜ਼ੀ, ਕਲਾਬਾਜ਼ੀ ਦੇ ਰਾਹੀਂ ਲੋਕਾਂ ਨੂੰ ਭਰਮਾ ਲਿਆ ਤੇ ਲੋਕਾਂ ਨੇ ਵੱਡੇ ਬਹੁਮਤ ਨਾਲ ਉਹਨੂੰ ਜਿਤਾਇਆ ਸੀ।
ਫਿਰੋਜ਼ਪੁਰ ਦੇ ਆਖਰੀ ਪਿੰਡਾਂ ਦੇ ਵਿੱਚ ਲਗਾਤਾਰ ਕਿਸ਼ਤੀਆਂ ਦੇ ਰਾਹੀਂ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਲਗਾਤਾਰ ਮਦਦ ਕੀਤੀ ਜਾ ਰਹੀ ਆ। ਪ੍ਰਾਈਵੇਟ ਬੇੜੀ ਔਰ ਪ੍ਰਾਈਵੇਟ ਹੀ ਰਾਸ਼ਨ ਔਰ ਪ੍ਰਾਈਵੇਟ ਹੀ ਬੰਦੇ ਇਸ ਨੂੰ ਲੋਕਾਂ ਤੱਕ ਪਹੁੰਚਾ ਰਹੇ ਨੇ। ਇੱਥੇ ਸਰਕਾਰ ਦਾ ਕਹਿ ਸਕਦੇ ਆ ਵੀ ਜਰਾ ਵੀ ਰੋਲ ਨਹੀਂ ਦੇਖਿਆ ਜਾ ਰਿਹਾ। ਬਾਈ ਜੀ, ਕਿਹਨਾਂ ਵੱਲੋਂ ਇਹ ਬੇੜੀ ਪ੍ਰੋਵਾਈਡ ਕਰਵਾਈ ਗਈ? ਤੁਸੀਂ ਕਿਹੜੀ ਸੰਸਥਾਵਾਂ ਵੱਲੋਂ?
ਦਾਸ ਦਵਿੰਦਰ ਸਿੰਘ ਹਰੀਏਵਾਲਾ, ਵਾਰਸ ਪੰਜਾਬ ਦੇ ਜਥੇਬੰਦੀ ਬਾਈ ਦੀਪ ਸਿੱਧੂ ਉਹਨਾਂ ਵੱਲੋਂ ਆ।
ਜੀ।
ਔਰ ਅਸੀਂ ਲਗਾਤਾਰ 12-13 ਦਿਨ ਤੋਂ ਇਸ ਇਲਾਕੇ ਦੇ ਵਿੱਚ, ਜਦੋਂ ਅਸੀਂ ਪੂਰੇ ਪੰਜਾਬ ਨੂੰ ਘੁੰਮਦੇ ਆ ਕੇ ਦੇਖਿਆ ਕਿ ਆਹ ਇਲਾਕਾ ਜਿਹੜਾ, ਇਹ 15-20 ਪਿੰਡ ਜਿਹੜੇ ਆ ਪਾਣੀ ਦੀ ਮਾਰ ਦੇ ਹੇਠ ਆਏ ਹੋਏ ਜ਼ਿਆਦਾ, ਤੇ ਇੱਥੇ ਇਹ ਸੇਵਾ ਜਿਹੜੀ ਇਹ ਕਰ ਰਹੇ ਆ।
ਕਿਹੜੇ ਕਿਹੜੇ ਪਿੰਡਾਂ 'ਚ ਇੱਥੇ ਤੁਸੀਂ ਅੱਗੇ ਆ ਲੈ ਕੇ ਜਾ ਰਹੇ ਹੋ ਜੀ ਰਾਸ਼ਨ?
ਦੇਖੋ, ਟੇਂਡੀ ਵਾਲਾ ਹੋਇਆ, ਖੁੰਦਰ ਗੱਟੀ ਨੂੰ ਵੀ ਰਾਸ਼ਨ ਦਿੰਨੇ ਅਸੀਂ, ਕਾਲੂ ਵਾਲਾ ਹੋਇਆ, ਇੱਧਰ ਰਾਜੋਕੇ ਹੋਇਆ, ਨਵਾਂ ਰਾਜੋਕੇ ਹੋਇਆ, ਜਿੰਨੇ ਵੀ ਬਾਕੀ ਹੋਰ ਘਰ ਫਸੇ ਹੋਏ ਪਾਣੀ ਦੇ ਵਿੱਚ, ਜਿਹੜੇ ਨਹੀਂ ਆ ਸਕਦੇ, ਜਿਨ੍ਹਾਂ ਦੇ 5-5, 6-6, 7-7 ਫੁੱਟ ਪਾਣੀ ਚੜ੍ਹ ਗਿਆ, ਉੱਥੇ ਇਹ ਰਾਸ਼ਨ ਸਾਰਾ ਸਪਲਾਈ ਅਸੀਂ ਕਰ ਰਹੇ ਹੈਗੇ ਹਾਂ।
ਪ੍ਰਸ਼ਾਸਨ ਕਹਿੰਦੇ ਬੜੀ ਢਿੱਲੀ ਕਾਰਗੁਜ਼ਾਰੀ, ਪ੍ਰਸ਼ਾਸਨ ਤਾਂ ਕੋਈ ਨਾਮ ਤੱਕ ਵੀ ਨਹੀਂ ਹੈਗਾ।
ਦੇਖੋ, ਪ੍ਰਸ਼ਾਸਨ ਤਾਂ ਮੇਰੇ ਖਿਆਲ 'ਚ ਪੰਜਾਬ ਦੇ ਵਿੱਚ ਸਰਕਾਰ ਨਾਂ ਦੀ ਕੋਈ ਚੀਜ਼ ਹੈ ਨਹੀਂ ਗੀ। ਭਗਵੰਤ ਮਾਨ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਦੋ ਵੱਡੀਆਂ ਪਾਰਟੀਆਂ ਨੂੰ ਹਰਾ ਕੇ ਲੋਕਾਂ ਨੇ ਉਹਦੇ ਤੇ ਵੱਡਾ ਭਰੋਸਾ ਕੀਤਾ ਸੀਗਾ। ਉਹ ਉਹਦੇ ਜੁਮਲੇ ਸੀਗੇ, ਉਹਦੀ ਜਿਹੜੀ ਉਹ ਡਰਾਮੇਬਾਜ਼ੀ ਕਰਦਾ ਸੀਗਾ, ਉਹਨੇ ਆਪਣੀ ਡਰਾਮੇਬਾਜ਼ੀ, ਕਲਾਬਾਜ਼ੀ ਦੇ ਰਾਹੀਂ ਲੋਕਾਂ ਨੂੰ ਭਰਮਾ ਲਿਆ ਤੇ ਲੋਕਾਂ ਨੇ ਵੱਡੇ ਬਹੁਮਤ ਨਾਲ ਉਹਨੂੰ ਜਿਤਾਇਆ ਸੀ। ਪਰ ਅੱਜ ਲੋਕ ਆ ਜਿਹੜਾ ਰਾਵੀ, ਬਿਆਸ ਤੇ ਸਤਲੁਜ ਦਾ ਹੜ੍ਹ ਜਿਹੜਾ ਆਇਆ ਹੈ, ਇਹ ਹੜ੍ਹ ਤਾਂ ਚਲੋ ਕੁਦਰਤ ਦੀ ਮਾਰ ਸੀ, ਪਰ ਇਹਦੇ 'ਚ ਵੱਡੀ ਸਰਕਾਰ ਦੀ ਫੇਲੀਅਰ ਜਿਹੜੀ ਨਜ਼ਰ ਆ ਰਹੀ ਆ। ਸਰਕਾਰ ਇਹਨਾਂ ਵੇਈਆਂ ਨੂੰ ਜਾਂ ਇਹਨਾਂ ਚੀਜ਼ਾਂ ਨੂੰ ਟਾਈਮ ਸਿਰ ਜੇ ਇਹਨਾਂ ਦੀ ਸਫਾਈ ਵਗੈਰਾ ਕਰਵਾਉਂਦੀ ਜਾਂ ਇਹ ਲੋਕਾਂ ਨੂੰ ਟਾਈਮ ਸਿਰ ਅਵੇਅਰ ਕਰਦੀ ਤੇ ਮੇਰੇ ਖਿਆਲ ਦੇ ਵਿੱਚ ਐਡੀ ਵੱਡੀ ਜਿਹੜੀ ਅੱਜ ਮੁਸ਼ਕਲ ਆਈ ਹੈ, ਮੁਸ਼ਕਲ ਨਹੀਂ ਸੀ ਆਉਣੀ।
ਬਾਈ ਜੀ, ਆ ਜਿਹੜਾ ਪਾਣੀ ਆ ਘਰਾਂ ਦੇ ਵਿੱਚ ਵੜਿਆ ਪਿਆ, ਕਿੰਨੇ ਕਿੰਨੇ ਫੁੱਟ ਡੂੰਘਾ, ਕਿਸ਼ਤੀਆਂ ਰਾਹੀਂ ਆਉਣਾ ਪੈ ਰਿਹਾ। ਇਹਨਾਂ ਲੋਕਾਂ ਦੀਆਂ ਤਾਂ ਜ਼ਮੀਨਾਂ ਜਾਇਦਾਦਾਂ ਸਭ ਖਤਮ ਹੋ ਗਈਆਂ।
ਜ਼ਮੀਨਾਂ ਜਾਇਦਾਦਾਂ ਤਾਂ ਛੱਡੋ ਜੀ, ਇਹ ਪਾਣੀ ਅੱਜ ਤੋਂ 4 ਦਿਨ ਪਹਿਲਾਂ 5-5 ਫੁੱਟ ਪਾਣੀ ਹੋਰ ਉੱਪਰ ਸੀ।
ਠੀਕ ਹੈ ਜੀ।
ਅੱਜ ਜਿੱਥੇ ਆਪਾਂ ਜਾ ਰਹੇ ਹਾਂ, ਇੱਥੇ ਬਹੁਤ 5-4-5 ਫੁੱਟ ਪਾਣੀ ਉੱਪਰ ਸੀ। ਇਹ ਬੇੜੀ ਬੜੀ ਮੁਸ਼ਕਲ ਅੱਗੇ ਜਾਂਦੀ ਸੀ ਅੱਗੇ ਇਹ ਕਿਸ਼ਤੀ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਹੈ ਵੀ ਸਭ ਤੋਂ ਵੱਡੀ ਜਿਹੜੀ ਪੰਜਾਬ ਦੇ ਇੱਕ ਸਵਾਲੀਆ ਨਿਸ਼ਾਨ ਖੜਾ ਕਰਨ ਵਾਲੀ ਗੱਲ ਆ ਕਿ ਟੇਂਡੀ ਵਾਲਾ ਪਿੰਡ ਜਿਹੜਾ ਦਰਿਆ ਦੀ ਬਿਲਕੁਲ ਕਾਛੜ ਦੇ ਉੱਤੇ ਆਇਆ ਹੋਇਆ, ਜਿਹਦੇ ਤੋਂ ਅੱਜ ਤੋਂ 10 ਦਿਨ ਪਹਿਲਾਂ ਦਰਿਆ 7 ਕਿੱਲੇ ਪਿੱਛੇ ਵਗਦਾ ਸੀਗਾ।
ਠੀਕ ਹੈ।
ਅੱਜ ਉਹ ਦਰਿਆ ਖੋਰ ਪਾਉਂਦਾ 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 ਬਿਲਕੁਲ 10 ਫੁੱਟ ਪਿੱਛੇ ਰਹਿ ਗਿਆ। ਅਸੀਂ ਹੁਣੇ ਥੋੜਾ ਚਿਰ ਪਹਿਲਾਂ, ਮੈਂ ਕੱਲ ਵੀ ਉੱਥੇ ਗਿਆ ਸੀ, ਇੱਕ ਸਪੈਦਾ 30 ਫੁੱਟ ਲੰਮਾ ਖੜਾ ਸੀ। ਸਵੇਰੇ ਜਾ ਕੇ ਜਦੋਂ ਅਸੀਂ ਵੇਖਿਆ, ਉਹ ਖੋਰ ਕੇ ਲੈ ਗਿਆ। ਲੋਕਾਂ ਨੇ ਦੋ ਘਰ ਢਹਿ ਗਏ ਆ, ਦੋ ਘਰ ਦੋ ਘਰ ਢਹਿ ਗਏ ਵਿੱਚ ਹੀ।
ਘਰਾਂ ਨੂੰ ਵੀ ਲੈ ਗਿਆ?
ਉਹਨਾਂ ਘਰਾਂ 'ਚ ਖੜਾ ਸਾਡੇ ਸਾਹਮਣੇ ਸਾਹਮਣੇ ਪੱਤਰਕਾਰ ਸੀ ਇੱਕ ਸਾਡੇ ਸਾਹਮਣੇ ਜੋ ਕਵਰੇਜ ਕਰ ਰਿਹਾ ਸੀ, ਉਹਦੇ ਸਾਹਮਣੇ ਸਾਹਮਣੇ ਘਰ ਦੇ ਵਿੱਚ ਖੜਾ ਤੂਤ ਜਿਹੜਾ ਸੀ ਉਹ ਇੱਕਦਮ ਪਾਣੀ ਦੀ ਲਪੇਟ 'ਚ ਗਿਆ, ਜਿਹਨੂੰ ਉਹਨੇ ਉਸ ਟਾਈਮ ਆਪਦੇ ਕੈਮਰੇ ਦੀ ਅੱਖ ਤੋਂ ਨਾਲ ਕਵਰ ਕੀਤਾ। ਮੈਂ ਇਹ ਕਹਿਣਾ ਕਿ ਪੂਰੇ ਪੰਜਾਬੀਆਂ ਨੂੰ, ਸਰਕਾਰ ਤੇ ਗਈ ਗਈ ਆ, ਸਰਕਾਰ ਤੇ ਖਤਮ ਆ, ਪਰ ਪੰਜਾਬੀਓ ਭਾਈਚਾਰਾ ਦਿਖਾਓ, ਇਹ ਪਿੰਡ ਬਚਾ ਲਈਏ, ਕਿਤੇ ਇਹ ਨਾ ਹੋਵੇ ਪੰਜਾਬ ਦੇ ਨਕਸ਼ੇ 'ਚੋਂ ਇੱਕ ਪਿੰਡ ਦਰਿਆ ਦੀ ਭੇਟ ਚੜ ਜਾਵੇ ਸਾਡਾ।
ਬਾਈ ਜੀ, ਸੰਸਥਾਵਾਂ ਕਰ ਰਹੀਆਂ ਨੇ, ਤੁਸੀਂ ਕਰ ਰਹੇ ਹੋ ਵਾਰਸ ਪੰਜਾਬ ਵੱਲੋਂ, ਪਰ ਰੌਲਾ ਤਾਂ ਇੱਥੇ ਹੈ ਨਾ ਵੀ ਜੇ ਪ੍ਰਸ਼ਾਸਨ ਵੀ ਥੋੜਾ ਬਹੁਤਾ ਕਰ ਲਵੇ, ਪ੍ਰਸ਼ਾਸਨ ਨੇ ਤਾਂ ਸੁੱਖ ਸਹੂਲਤਾਂ ਜਲਦੀ ਲੈ ਆਉਣੀਆਂ। ਆਪਾਂ ਤਾਂ ਚਲੋ ਸੰਸਥਾਵਾਂ ਨੇ ਤਾਂ ਇੱਕ ਦੂਜੇ ਦਾ ਕੰਟਰੀਬਿਊਸ਼ਨ ਕਰਕੇ ਹੀ ਸਾਰਾ ਕੁਝ ਕਰਨਾ ਹੁੰਦਾ।
ਹੁਣ ਸੁੱਖ ਸਹੂਲਤਾਂ ਜਾਂ ਤਾਂ ਇਹਨਾਂ ਲੋਕਾਂ ਲਈ ਆ ਸਕਦੀਆਂ ਜਾਂ ਭਗਵੰਤ ਮਾਨ ਦੇ ਪਰਿਵਾਰ ਲਈ ਆ ਸਕਦੀਆਂ। ਉਹ ਤਾਂ ਅੱਜ ਤੋਂ 4 ਦਿਨ ਪਹਿਲਾਂ ਆਇਆ ਸੀ ਭਗਵੰਤ ਮਾਨ ਇਸੇ ਗੱਟੀ ਰਾਜੋਕੇ ਪਿੰਡ 'ਚ, 5-6 ਬੋਟਾਂ ਲੈ ਕੇ ਆਇਆ ਇਹੋ ਜੀਆਂ ਆ ਕਿਸ਼ਤੀਆਂ। ਆਮ ਲੋਕਾਂ ਦਾ ਰਸਤਾ ਪੁਲਿਸ ਨੇ ਬੰਦ ਕਰਤਾ 7 ਘੰਟੇ। ਮੈਂ ਖੁਦ ਰਾਸ਼ਨ ਲੈ ਕੇ 4 ਟਰਾਲੀਆਂ ਆਇਆ ਸੀ, ਮੇਰੀਆਂ ਟਰਾਲੀਆਂ ਪਿੱਛੇ ਰੋਕਤੀਆਂ ਇਹਨਾਂ ਨੇ, ਔਰ ਉਹ ਇੱਥੇ ਲਿਆ ਕੇ ਪਿਕਨਿਕ ਕਰਕੇ ਗਿਆ ਆਪਦੇ ਪਰਿਵਾਰ ਨਾਲ ਪੂਰੀ ਇੰਜੋਏ।
ਇੰਜੋਏ ਕਰਕੇ ਗਿਆ।
ਔਰ ਅੱਗੇ ਉਸ ਪਿੰਡ 'ਚ ਨਹੀਂ ਗਿਆ, ਜਿਹੜਾ ਟੇਂਡੀ ਵਾਲਾ ਪਿੰਡ ਆ। ਇੱਕ ਲੇਡੀਜ਼ ਪਤਾ ਨਹੀਂ ਕਿੱਥੋਂ ਹਾਇਰ ਕੀਤੀ ਸੀ ਉਹਨੇ, ਉਹਨਾਂ ਦੀ ਪਾਰਟੀ ਦੀ ਕੋਈ ਵਰਕਰ ਸੀਗੀ, ਉਹਨੂੰ ਲਿਆ ਕੇ ਇੱਥੇ ਡਰਾਮੇਬਾਜ਼ੀ ਕਰਕੇ ਅੱਖਾਂ 'ਚੋਂ ਅਥਰੂ, ਜਿੱਦਾਂ ਕਿ ਉਹ ਸਟੇਜ ਤੇ ਕਰਦਾ ਹੁੰਦਾ। ਪਰ ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਲੋਕਾਂ ਦੇ ਜਿਹੜੇ ਅਥਰੂ ਆ, ਇਹ ਭਗਵੰਤ ਮਾਨ ਨਹੀਂ ਪੂੰਝ ਸਕਦਾ, ਇਹਨੂੰ ਤੇ ਕੋਈ ਦੀਪ ਸਿੱਧੂ ਵਰਗਾ ਕੋਈ ਪੰਜਾਬ ਦਾ ਵਫਾਦਾਰ, ਪੰਜਾਬ ਦੀ ਮਿੱਟੀ ਦਾ ਜਾਇਆ, ਉਹੀ ਪੂੰਝੂਗਾ। ਅਸੀਂ ਅਪੀਲ ਕਰਦੇ ਹਾਂ ਪੰਜਾਬੀਓ, ਆਓ ਇਕੱਠੇ ਹੋਈਏ। ਵੈਸੇ ਤਾਂ ਪੂਰਾ ਪੰਜਾਬ ਹੀ ਨਹੀਂ, ਹਰਿਆਣਾ, ਯੂਪੀ, ਕੱਲ ਹੁਣ ਮੁਜ਼ੱਫਰਨਗਰ ਤੋਂ ਸਾਡੇ ਕੋਲ ਰਾਸ਼ਨ ਆਇਆ, ਕੱਲ ਗੰਗਾ ਨਗਰ ਤੋਂ ਵੀਰ ਇੱਥੇ ਮੈਡੀਸਨ ਵਗੈਰਾ ਦੇ ਕੇ ਗਏ, ਹੋਰ ਬਹੁਤ ਸਾਰੇ ਹਰਿਆਣੇ ਤੋਂ ਵੀਰ ਆ ਰਹੇ ਆ। ਇੱਥੇ ਦੇਸ਼ ਇਕੱਠਾ ਪੰਜਾਬ ਦੇ ਨਾਲ, ਸਰਕਾਰ ਨਜ਼ਰ ਨਹੀਂ ਆ ਰਹੀ, ਨਾ ਪੰਜਾਬ ਦੀ ਨਾ ਸੈਂਟਰ ਦੀ।
ਬਿਲਕੁਲ, ਤਾਂ ਪੂਰੀ ਟੀਮ ਦਿਖਾ ਦਿਓ ਇੱਕ ਵਾਰ, ਇੱਥੇ ਇਹਨਾਂ ਦੀ ਪੂਰੀ ਟੀਮ ਬੈਠੀ ਆ ਔਰ ਇਹ ਰਾਸ਼ਨ ਲਗਾਤਾਰ ਇਹ ਪੂਰੀ ਟੀਮ ਲੈ ਕੇ ਜਾਂਦੀ ਆ ਅੱਗੇ ਪਿੰਡਾਂ ਦੇ ਵਿੱਚ, ਕਿਉਂਕਿ ਕਾਲੂ ਵਾਲਾ, ਟੇਂਡੀ ਵਾਲਾ ਪਿੰਡ ਅਸੀਂ ਪਿਛਲੇ 1 ਮਹੀਨੇ ਤੋਂ ਦਿਖਾ ਰਹੇ ਹਾਂ, ਜਦੋਂ ਤੋਂ ਪਾਣੀ ਦੀ ਸ਼ੁਰੂਆਤ ਹੋਈ ਆ। ਔਰ ਇੱਥੋਂ ਤੱਕ ਵਾਕਿਆ ਹੀ ਦਲੇਰ ਬੰਦਾ ਪਹੁੰਚਦਾ ਔਰ ਵਾਰਿਸ ਪੰਜਾਬ ਦੇ ਦਲੇਰ ਨੇ ਇਹ ਸਾਰੀ ਟੀਮ, ਔਰ ਇੱਥੋਂ ਤੱਕ ਪਹੁੰਚਦੇ ਨੇ, ਕਿਉਂਕਿ ਸਰਕਾਰਾਂ ਸਰਕੂਰਾਂ ਤੋਂ ਇੱਥੋਂ ਤੱਕ ਡਰ ਜਾਂਦੀਆਂ ਨੇ ਵੀ ਪਾਣੀ 'ਚ ਨਾ ਡੁੱਬ ਜਾਈਏ ਕਿਤੇ, ਪ੍ਰਸ਼ਾਸਨ ਵੀ ਡਰ ਜਾਂਦਾ ਕਿਤੇ ਡੁੱਬ ਹੀ ਨਾ ਜਾਈਏ। ਆਹ ਸਾਰੇ ਨੌਜਵਾਨ, ਸਾਰੇ ਪਾਸੇ ਕੈਮਰਾ ਘੁਮਾ ਦਿਓ, ਸਾਰੇ ਦਿਖਾ ਦਿਓ। ਇਹ ਸਾਰੇ ਨੌਜਵਾਨ ਆ ਮੱਝਾਂ ਦੀ ਫੀਡ ਲੈ ਕੇ ਜਾ ਰਹੇ ਨੇ ਉਹਨਾਂ ਬੇਜ਼ੁਬਾਨਿਆਂ ਦੀ, ਜਿਹੜੇ ਬੇਜ਼ੁਬਾਨੇ ਕਿੱਲਿਆਂ ਤੇ ਬੰਨੇ ਖੜੇ ਨੇ।
ਆਹ ਹਰਿਆਣੇ ਤੋਂ ਵੀਰ ਲੈ ਕੇ ਆਏ ਨੇ ਸਾਡੇ।
ਅੱਜ ਵੀ ਹਰਿਆਣੇ ਤੋਂ, ਹਰਿਆਣੇ ਤੋਂ ਆਏ ਹੋ।
हरियाणा ਦੇ।
ਕਿਹੜੀ ਜਗ੍ਹਾ ਹਰਿਆਣਾ?
ਅੰਬਾਲੇ ਜ਼ਿਲ੍ਹੇ से।
ਅੱਛਾ, ਇਹ ਲੈ ਕੇ ਆਇਓ ਫੀਡ ਸਾਰੀ?
हाँ, ये 200 कट्टे फीड के, तूड़ी का ट्राला, पानी का और वो सूखा राशन।
ਕਿੰਨੀ ਲੈ ਕੇ ਆਏ ਹੋ? ਬਿਲਕੁਲ, ਆ ਵੇਖ ਲਓ ਵੀ ਹਰਿਆਣੇ ਤੋਂ ਆ ਗਏ ਨੇ ਫੀਡ ਲੈ ਕੇ, ਤੂੜੀ ਲੈ ਕੇ। ਪਰ ਬਹੁਤ ਸਾਰੇ ਲੋਕ ਨੇ ਸ਼ਾਇਦ ਪੰਜਾਬ 'ਚ ਵੀ ਸੁੱਤੇ ਪਏ ਨੇ, ਉਹਨਾਂ ਨੂੰ ਲੱਗਦਾ ਵੀ ਕੋਈ ਗੱਲ ਨਹੀਂ, ਆਪੇ ਪਾਣੀ ਪੂਣੀ ਲੈ ਜਾਣਾ। ਔਰ ਸਰਕਾਰ ਇੱਥੋਂ ਦੀ ਜਿਨ੍ਹਾਂ ਨੂੰ ਬਣਾਇਆ ਇਹਨਾਂ ਲੋਕਾਂ ਨੇ, ਉਹ ਸਰਕਾਰ ਤੱਕ ਨਹੀਂ ਇੱਥੇ ਕੁਝ ਲੈ ਕੇ ਪਹੁੰਚੀ। ਇਹ ਹਾਲਾਤ ਨੇ, ਇੰਨੇ ਮਾੜੇ ਹਾਲਾਤ ਨੇ। ਆਹ ਪਿੰਡਾਂ ਦੇ ਵਿੱਚ ਪਾਣੀ ਆ ਜਿਹੜੇ ਪਾਣੀ 'ਚੋਂ ਲੰਘ ਰਹੇ ਆ। ਪਿੰਡਾਂ 'ਚ, ਫਿਰੋਜ਼ਪੁਰ ਦੇ ਪਿੰਡ 'ਚ ਪਾਣੀ ਆ ਇਹ ਟੇਂਡੀ ਵਾਲਾ। ਆ ਥੋੜੀ ਦੂਰੀ ਤੇ ਟੇਂਡੀ ਵਾਲਾ ਪਿੰਡ ਆ ਇਹਦੇ ਅਗਲੇ ਪਾਸੇ, ਔਰ ਅੱਗੇ ਕਾਲੂ ਵਾਲਾ। ਕਾਲੂ ਵਾਲਾ ਦਾ ਵਿਚਾਰਾ ਪਿੰਡ ਇੰਨਾ ਕੁ ਬੁਰੇ ਹਾਲਾਤਾਂ ਦੇ ਵਿੱਚ ਆ ਕਿ ਤੁਹਾਨੂੰ ਕੀ ਦੱਸੀਏ, ਬੜੇ ਮਾੜੇ ਹਾਲਾਤ ਨੇ। ਅਸੀਂ ਅਪੀਲ ਕਰਦੇ ਹਾਂ ਸਮਾਜ ਸੇਵੀ ਜਥੇਬੰਦੀਆਂ ਨੂੰ, ਹੋਰਾਂ ਨੂੰ ਵੀ ਵੱਧ ਤੋਂ ਵੱਧ ਚੜ੍ਹ ਕੇ ਇਹਨਾਂ ਲੋਕਾਂ ਤੱਕ ਰਾਸ਼ਨ ਪਹੁੰਚਾਓ, ਇਹਨਾਂ ਲੋਕਾਂ ਨੂੰ ਬਚਾਓ, ਕਿਉਂਕਿ ਅਗਰ ਇਹ ਲੋਕਾਂ ਦੀ ਅੱਜ ਬਾਂਹ ਨਾ ਫੜੀ ਤਾਂ ਬਹੁਤ ਵੱਡਾ ਨੁਕਸਾਨ ਆਪਣਾ ਹੀ ਹੋਣਾ ਹੈ। ਇੱਕ ਪਾਸੇ 2% ਵਾਲੇ ਕਹਿੰਦੇ ਆ ਔਰ ਦੂਜੇ ਪਾਸੇ ਕੁਰਬਾਨੀਆਂ 90% ਨੇ, ਪਰ ਇਹ 2% ਵਾਲੇ ਕਹਿ ਕਹਿ ਕੇ ਇਹ ਨੁਕਸਾਨ ਆਪਣਾ ਹੀ ਐਂਡ ਤੇ ਹੋ ਰਿਹਾ। ਇਸੇ ਲਈ ਤੁਸੀਂ ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਮਦਦ ਕਰੋ, ਇਹਨਾਂ ਨੂੰ ਆਪਾਂ ਆਪਦੇ ਬਰਾਬਰ ਲੈ ਕੇ ਆਈਏ ਤਾਂ ਜੋ ਇਹਨਾਂ ਲੋਕਾਂ ਦਾ ਵੀ ਕੋਈ ਫਾਇਦਾ ਹੋ ਸਕੇ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।